ਕਹਾਣੀ-ਮਾਮਲਾ,ਲਿਖਤ-ਸੰਤੋਖ ਸਿੰਘ ਧੀਰ। ਸਵੇਰ ਸਾਰ ਜੈਮਲ ਸਿੰਘ ਨੇ ਦਰਾਂ 'ਚੋਂ ਆ ਕੇ ਹਾਕ ਮਾਰੀ, "ਘਰੇ ਐਂ ਦਲੀਪ ਸਿਆਂ?" ਜੈਮਲ ਸਿੰਘ ਦੇ ਬੋਲ ਪਛਾਣ ਕੇ ਦਲੀਪੇ ਦਾ ਸਾਹ ਸੁੱਕ ਗਿਆ। "ਆਹੋ, ਘਰੇ ਆਂ," ਉਹਨੇ ਮਸੀਂ ਆਖਿਆ। ਦਲੀਪਾ ਚੁੱਲ੍ਹੇ ਅੱਗੇ ਬੈਠਾ ਅੱਗ ਸੇਕਦਾ ਸੀ। ਉਹਦੀ ਵਹੁਟੀ ਕਰਤਾਰੋ ਰੋਟੀਆਂ ਪਕਾ ਰਹੀ ਸੀ। ਦਲੀਪਾ ਉੱਠ ਕੇ ਬੂਹੇ ਵੱਲ ਗਿਆ। ਤਵੇ ਉੱਤੇ ਪਾਉਣ ਵਾਲੀ ਮੱਕੀ ਦੀ ਰੋਟੀ ਕਰਤਾਰੋ ਦੇ ਹੱਥ ਉੱਤੇ ਰੁਕ ਗਈ। ਜੈਮਲ ਸਿੰਘ ਨੇ ਮੱਥੇ ਵਿੱਚ ਕੋਰੇ ਪਾਉਂਦਿਆਂ ਤਿਉੜੀਆਂ ਪਾ ਕੇ ਕਿਹਾ, "ਰੁਪਈਏ ਤਾਂ ਅੱਪੜਦੇ ਕਰੇ ਈ ਨਾ ਚਰ੍ਹੀ ਆਲੇ।" "ਦੇਊਂਗਾ ਤਾਏ।" "ਓਏ ਦਏਂਗਾ ਕਦ? ਮੇਰੀ ਤਾਂ ਗਰਜ ਖੜ੍ਹੀ ਐ। ਢਾਲ ਸਿਰ 'ਤੇ ਆ ਗਈ। ਲੋਹੜੀ ਗਈ ਨੂੰ ਵੀ ਡੂਢ ਮਹੀਨਾ ਹੋ ਗਿਆ।" ਜੈਮਲ ਸਿੰਘ ਉੱਚੀ-ਉੱਚੀ ਬੋਲਣ ਲੱਗਾ। ਦਲੀਪੇ ਨੇ ਮਿੰਨਤ ਨਾਲ ਆਖਿਆ, "ਕੋਈ ਨਹੀਂ ਤਾਇਆ, ਪੰਜ-ਚਾਰ ਦਿਨ ਹੋਰ ਸਮਾਈ ਕਰ। ਮੇਰਾ ਹੱਥ ਜ਼ਿਆਦਾ ਈ ਤੰਗ ਐ। ਕੋਈ ਹੀਲਾ ਕਰਕੇ ਤੇਰੇ ਘਰ ਅੱਪੜਦੇ ਕਰੂੰਗਾ ਰੁਪਈਏ। ਤੂੰ ਭਖ ਨਾ, ਮੈਨੂੰ ਤਾਂ ਆਪ ਸੋਚ ਐ।" ਜੈਮਲ ਸਿੰਘ ਦੇ ਮੱਥੇ ਵਿੱਚ ਅਜੇ ਵੀ ਤਿਉੜੀਆਂ ਸਨ। ਬਰਾਂਡੀ ਦੀਆਂ ਜੇਬਾਂ ਵਿੱਚ ਹੱਥ ਪਾਈ ਉਹ ਧਰਤੀ ਵੱਲ ਝਾਕਦਾ ਕਹਿਣ ਲੱਗਾ, "ਢਾਲ ਦੇ ਬਈ, ਐਂ ਨਹੀਂ ਗੱਲ ਪੁੱਗਣੀ ਕੋਈ। ਮਸ਼ਕਰੀ ਏ? ਮੈਂ ਤਾਂ ਆਪ ਮਾਮਲਾ ਤਾਰਨ ਤੋਂ ਬੈਠਾਂ, ਲੰਬੜਦਾਰ ਨਿੱਤ ਟੋਕਦਾ।" ਦਲੀਪਾ ਚੁੱਪਚਾਪ ਖੜ੍ਹਾ ਰਿਹਾ ਤੇ ਜੈਮਲ ਸਿੰਘ ਉਹਦੇ ਵੱਲ ਝਾਕੇ ਬਿਨਾਂ ਤੁਰ ਗਿਆ। ਹੀਣਾ ਜਿਹਾ ਹੋ ਕੇ ਦਲੀਪਾ ਅੰਦਰ ਆਇਆ। ਚੁੱਲ੍ਹੇ ਅੱਗੇ ਉਹਦੀ ਨਿੱਕੀ ਜਿਹੀ ਧੀ ਜੀਤੋ ਨੇ ਹੱਠ ਕੀਤਾ, "ਮੈਂ ਤਾਂ ਚੋਪੜ ਕੇ ਰੋਟੀ ਖਾਣੀ ਐ।" ਦਲੀਪੇ ਨੇ ਕੁੜੀ ਵੱਲ ਅੱਖਾਂ ਕੱਢ ਕੇ ਦੇਖਿਆ। ਕੁੜੀ ਡਰ ਨਾਲ ਛਹਿ ਗਈ। ਦਲੀਪੇ ਕੋਲ ਦੋ ਗਊਆਂ ਸਨ। ਇੱਕ ਪਿਛਲੇ ਵਰ੍ਹੇ ਉਹਨਾਂ ਸੌ ਰੁਪਏ ਨੂੰ ਮੁੱਲ ਲਈ ਸੀ। ਘਰ ਦੇ ਲਵੇਰੇ ਬਿਨਾਂ ਨਿਆਣੇ ਨਹੀਂ ਪਲਦੇ। ਮੁੱਲ ਦਾ ਦੁੱਧ ਤਾਂ ਫਿੱਟੇ ਮੂੰਹ ਦਾ ਕੰਮ ਐ, ਕਰਤਾਰੋ ਸਦਾ ਕਹਿੰਦੀ ਸੀ। ਦਲੀਪੇ ਨੇ ਇੱਧਰੋਂ-ਉੱਧਰੋਂ ਫੜ-ਫੜਾ ਕੇ ਇੱਕ ਦੁੱਧ ਦਿੰਦੀ ਗਾਂ ਆਪਣੇ ਕਿੱਲੇ ਬੰਨ੍ਹ ਲਈ ਸੀ, ਪਰ ਇਹ ਗਾਂ ਬੜੀ ਕੌੜ ਨਿਕਲੀ। ਦੋ ਮਹੀਨੇ ਦੁੱਧ ਦੇ ਕੇ ਨੱਠ ਗਈ। ਦੂਜੀ ਵਹਿੜੀ ਕੱਖਾਂ ਦੀ ਥੁੜ ਕਰਕੇ ਉਹਦੇ ਸਹੁਰਿਆਂ ਨੇ ਕਰਤਾਰੋ ਨੂੰ ਪੁੰਨ ਵਜੋਂ ਦਿੱਤੀ ਸੀ। ਵਹਿੜੀ ਦੋ ਮਹੀਨੇ ਦੀ ਨਵੀਂ ਸੀ। ਦਲੀਪੇ ਨੇ ਸੋਚਿਆ, ਜਾਣੋ ਛੇ ਮਹੀਨੇ ਖੁਰ ਵਢਾ ਲਾਂਗੇ, ਓੜਕ ਵਹਿੜੀ ਤਾਂ ਭਲੂਣ ਏ, ਪੰਜ-ਸੱਤ ਸੂਏ ਤਾਂ ਸਹਿਜੇ ਪਿਆ ਦੂ। ਪਰ ਦਲੀਪੇ ਨੂੰ ਦੋਹਾਂ ਗਊਆਂ ਦੀ ਖੇਚਲ ਝੱਲਣੀ ਔਖੀ ਹੋ ਗਈ। ਲਵੇਰਾ ਤਾਂ ਜੱਟ ਦੇ ਘਰ ਹੀ ਪਲ ਸਕਦਾ ਹੈ, ਮੁੱਲ ਦੇ ਕੱਖਾਂ ਨਾਲ ਪਸ਼ੂ ਦਾ ਢਿੱਡ ਨਹੀਂ ਭਰ ਹੁੰਦਾ, ਇਹ ਉਹਨੂੰ ਸੱਚ ਜਾਪਣ ਲੱਗਾ। ਸਾਰਾ ਦਿਨ ਕੱਪੜੇ ਸਿਉਂ ਕੇ ਜਿੰਨੀ ਕੁ ਮਜ਼ਦੂਰੀ ਉਹਨੂੰ ਬਣਦੀ ਸੀ, ਉਹਦੇ ਨਾਲ ਤਾਂ ਇਸ ਮਹਿੰਗਾਈ ਦੇ ਅੱਕਰੇ ਸਮੇਂ ਵਿੱਚ ਟੱਬਰ ਦਾ ਹੀ ਤੋਰਾ ਨਹੀਂ ਤੁਰਦਾ। ਇੰਨਾ ਵੀ ਚੰਗਾ ਉਹਨੇ ਕਿਸੇ ਉਸਤਾਦ ਦੇ ਭਾਂਡੇ ਮਾਂਜ ਕੇ ਦਰਜ਼ੀ ਦਾ ਕੰਮ ਸਿੱਖ ਲਿਆ ਸੀ, ਨਹੀਂ ਤਾਂ ਸਾਰੀ ਉਮਰ ਪਾਣੀ ਭਰਦਿਆਂ ਬੀਤਣੀ ਸੀ। ਕਰਤਾਰੋ ਵੀ ਖੁਰਪੀ ਲੈ ਕੇ ਸ਼ਾਮਲਾਤਾਂ ਦੇ ਤੱਪੜਾਂ ਵੱਲ ਜਾਂਦੀ, ਪਰ ਦੋ ਗਊਆਂ ਦਾ ਰੱਜ ਉਹਦੇ ਕੋਲ ਕਿੱਥੋਂ ਖੋਤ ਹੁੰਦਾ ਸੀ। ਕਿਸੇ ਖਾਲ ਦੀ ਵੱਟ ਉੱਤੇ ਝਿਉਰ ਝੌਂਕਿਆਂ ਨੂੰ ਕੋਈ ਉਂਜੇ ਨਹੀਂ ਖੁਰਪਾ ਲਾਉਣ ਦਿੰਦਾ। ਜੱਟ ਕੋਲ ਭਾਵੇਂ ਡੂਢ ਕਿਆਰਾ ਭੌ ਹੋਵੇ, ਉਹਨੂੰ ਕੋਈ ਨਹੀਂ ਬੋਲਦਾ। ਕਮੀਨ ਨੂੰ ਤਾਂ ਖੇਤ ਕੋਲੋਂ ਲੰਘਦਾ ਦੇਖ ਜਣਾ-ਖਣਾ ਲਲਕਾਰਾ ਮਾਰ ਦਿੰਦਾ। ਭੁੱਖ ਨਾਲ ਲਵੇਰਿਆਂ ਦੇ ਲੱਕੇ ਲੱਗ ਗਏ।
ਕਈ ਵਾਰ ਦਲੀਪੇ ਦੇ ਚਿੱਤ ਆਉਂਦਾ, ਗਊਆਂ ਨੂੰ ਵੇਚਦਿਆਂ ਬੇਜ਼ੁਬਾਨਾਂ ਦਾ ਤਰਸਾ ਨਹੀਂ ਦੇਖਿਆ ਜਾਂਦਾ। ਉਹਨਾਂ ਕਿਹੜਾ ਬੋਲ ਕੇ ਫਰਿਆਦ ਕਰਨੀ ਐ। ਪਰ ਉਦੋਂ ਹੀ ਉਹਦੇ ਮਨ ਮੇਂ ਜਿਹੀ ਫੁੱਟੀ ਫੁੱਟ ਪੈਂਦੀ, ਕਿਵੇਂ ਵੀ ਹੋਵੇ, ਇੱਕ ਵਾਰ ਦੋਹਾਂ ਗਾਈਆਂ ਨੂੰ ਇਕੱਠਿਆਂ ਚੋ ਕੇ ਜ਼ਰੂਰ ਦੇਖਣਾ ਹੈ। ਲੋਕਾਂ ਦੇ ਚਾਰ-ਚਾਰ ਲਵੇਰੇ ਨੇ। ਤੰਗੀ-ਤੁਰਸ਼ੀ ਵੀ ਸਰੀਰਾਂ ਦੇ ਨਾਲ ਹੀ ਹੁੰਦੀ ਹੈ, ਸਦਾ ਇੱਕੋ ਜਿਹੇ ਦਿਨ ਤਾਂ ਨਹੀਂ ਰਹਿੰਦੇ। ਆਪਣੇ ਘਰ ਦੀ ਤਾਂ ਛਾਂ ਵੀ ਮਾਣ ਨਹੀਂ। ਕੋਈ ਦਹੀਂ ਖਾਵੇ, ਕੋਈ ਦੁੱਧ ਪੀਵੇ, ਮਧਾਣੀ ਤਾਂ ਨਹੀਂ ਕਿੱਲੇ ਉੱਤੇ ਟੰਗੀ ਰਹੂ। ਤੇ ਐਤਕੀਂ ਉਹਨੇ ਚਕੋਤੇ ਉੱਤੇ ਭੋਅ ਲੈ ਕੇ ਚਰੀ ਬਿਜਾਉਣ ਦੀ ਪੱਕੀ ਸੋਚ ਲਈ। ਜੇ ਮੌਕੇ ਸਿਰ ਮੀਂਹ ਪੈ ਜਾਵੇ ਤਾਂ ਸੈਂਕੜੇ ਦੇ ਹਿਸਾਬ ਮੂਲੀਆਂ ਪੂਲੀਆਂ ਮੁੱਲ ਲੈਣ ਨਾਲੋਂ ਆਪ ਚਰੀ ਬਿਜਾਉਣੀ ਕਿਤੇ ਚੰਗੀ ਰਹਿੰਦੀ ਹੈ। ਮੁੱਲ ਦੀਆਂ ਪੂਲੀਆਂ 'ਚ ਉਹ ਬਰਕਤ ਕਿੱਥੇ। ਜੈਮਲ ਸਿੰਘ ਨਾਲ ਭੋਅ ਦਾ ਸੌਦਾ ਹੋ ਗਿਆ। ਵੀਹ ਰੁਪਏ ਵਿੱਘੇ ਨੂੰ ਪੰਜ ਵਿੱਘੇ ਧਰਤੀ ਲੈ ਲਈ। ਪੰਜ ਵਿੱਘੇ ਤੋਂ ਘੱਟ ਦੋ ਗਊਆਂ ਦਾ ਸਰਨਾ ਵੀ ਨਹੀਂ ਸੀ। ਲੋਹੜੀ ਉੱਤੇ ਮਾਮਲੇ ਦਾ ਸੌ ਰੁਪਈਆ ਤਾਰਨ ਦਾ ਇਕਰਾਰ ਹੋਇਆ। ਹਾੜ੍ਹ ਦੇ ਪਿਛਲੇ ਪੱਖ ਮੀਂਹ ਵਰ ਗਿਆ। ਦਲੀਪੇ ਨੇ ਪਹਾੜੇ ਉੱਤੇ ਹਲ ਦੀ ਦੋਹਰ ਕਰਵਾ ਕੇ ਜਵਾਰ ਦਾ ਛੱਟਾ ਦਵਾ ਦਿੱਤਾ। ਪੰਜ ਸੱਤ ਚੰਗੀਆਂ ਝੜੀਆਂ ਸਾਉਣ-ਭਾਦੋਂ ਵਿੱਚ ਲੱਗ ਗਈਆਂ। ਮਾਰੂਆਂ ਤੋਂ ਚੰਗੀ ਆਸ ਹੋ ਗਈ। ਦਲੀਪੇ ਦੀ ਚਰੀ ਭਰ ਕੇ ਨਿਸਰੀ। ਭਾਦੋਂ ਦੇ ਪਿਛਲੇ ਪੱਖ ਤੋਂ ਹੀ ਖੜ੍ਹੀ ਚਰਨ ਚਰੀ ਚਾਰਨੀ ਸ਼ੁਰੂ ਕਰ ਦਿੱਤੀ। ਗਊਆਂ ਉੱਤੇ ਪਾਣੀ ਫਿਰ ਆਇਆ। ਚੜ੍ਹਦੇ ਕੱਤਕ ਉਹਨਾਂ ਚਰੀ ਖੋਤਣੀ ਸ਼ੁਰੂ ਕਰ ਦਿੱਤੀ। ਪੰਜ ਸੱਤ ਦਿਨ ਬੜੀ ਮਿਹਨਤ ਕੀਤੀ। ਸਾਰਾ ਟੱਬਰ ਖੇਤ ਵਿੱਚ ਜਾਂਦਾ। ਦਲੀਪਾ, ਕਰਤਾਰੋ, ਦਲੀਪੇ ਦੀ ਛੋਟੀ ਭੈਣ ਤੇ ਇੱਕ ਭਰਾ ਚਰੀ ਨੂੰ ਖੋਤ-ਖੋਤ ਪੂਲੀਆਂ ਬੰਨ੍ਹਦੇ। ਜੀਤੋ ਪੂਲੀਆਂ ਦੀ ਕੁੱਲੀ ਵਿੱਚ ਖੇਡਦੀ ਰਹਿੰਦੀ। ਬੁੱਢੀ ਮਾਂ ਵੱਢ ਵਿੱਚ ਟੱਬਰ ਦੀ ਰੋਟੀ ਲੈ ਕੇ ਜਾਂਦੀ। ਸਾਰੀ ਚਰੀ ਖੋਤ ਕੇ ਘਰ ਲੈ ਆਂਦੀ। ਚਾਰ ਸੌ ਪੂਲੀ ਹੋਈ। ਕੋਠੇ ਉੱਤੇ ਚਰੀ ਦਾ ਤਕੜਾ ਸ਼ੋਰ ਗੁੰਦਿਆ ਗਿਆ। ਸ਼ੋਰ ਨੂੰ ਦੇਖ ਕੇ ਦਲੀਪਾ ਫੁੱਲ ਜਾਂਦਾ, ਕੱਖਾਂ ਦੇ ਦੁੱਖੋਂ ਨਹੀਂ ਹੁਣ ਮੈਂ ਗਾਈਆਂ ਨੂੰ ਜਾਣ ਦਿੰਦਾ। ਕੱਤਕ ਲੰਘਿਆ, ਮੱਘਰ ਬੀਤਿਆ, ਛੇਕੜ ਪੋਹ ਮੁੱਕਣ 'ਤੇ ਆ ਗਿਆ। ਚਰੀ ਵੀ ਅੱਧ ਨੂੰ ਚਲੀ ਗਈ। ਸ਼ੋਰ ਖੁੱਲ੍ਹਣ ਲੱਗਾ। ਜਿੱਥੇ ਛੇ-ਛੇ ਪੂਲੀਆਂ ਨਿੱਤ ਕੁਤਰੀਆਂ ਜਾਣ, ਉੱਥੇ ਮਹੀਨੇ ਪਿੱਛੋਂ ਕਿੰਨਾ ਖੱਪਾ ਪੈਣਾ ਹੋਇਆ। ਪਹਿਲੀ ਗਾਂ ਦਾ ਵੱਛਾ ਵੀ ਹੁਣ ਤਕੜਾ ਸੀ। ਪੂਲੀ ਜਵਾਰ ਤਾਂ ਰਾਤੋ-ਰਾਤ ਉਹ ਚਰ ਜਾਂਦਾ ਸੀ। ਖ਼ੈਰ, ਕੱਖਾਂ ਦਾ ਖ਼ਰਚ ਤਾਂ ਜੋ ਸੀ ਉਹੀ ਸੀ, ਮਾਮਲੇ ਦਾ ਕੋਈ ਹੀਲਾ ਨਹੀਂ ਬਣਦਾ ਸੀ। ਲੋਹੜੀ ਨੇੜੇ ਆ ਗਈ। ਮਾਘੀ ਦੇ ਸੰਗਰਾਂਦ ਨੂੰ ਅਗਲੇ ਨੇ ਮੰਗਣ ਦੇ ਸਿਰ ਹੋ ਜਾਣਾ ਸੀ। ਦਲੀਪੇ ਨੇ ਤਾਂ ਸੋਚਿਆ ਸੀ ਛੇ ਮਹੀਨੇ ਪਏ ਨੇ ਮਾਮਲਾ ਦੇਣ ਵਿੱਚ, ਮਹੀਨੇ ਦੇ ਪੰਦਰਾਂ ਰੁਪਏ ਨਹੀਂ ਬਣਦੇ। ਜੇ ਹੋਰ ਜ਼ਰਾ ਮੱਚ ਮਾਰ ਕੇ ਕੰਮ ਕਰਾਂ ਤਾਂ ਮਾਮਲਾ ਤਾਂ ਨਹੀਂ ਅਟਕ ਸਕਦਾ। ਉਹਦੇ ਘਰ ਕੀ ਘਾਟਾ ਏ, ਕਦ ਰਿਜ਼ਕ ਦੀ ਛੱਲ ਦੇ ਦੇ। ਪਰ ਜੋ ਦਲੀਪੇ ਨੇ ਸੋਚਿਆ ਉਹ ਬਣਿਆ ਨਾ। ਕੱਤਕ ਜਾਂਦੇ ਨੂੰ ਕਰਤਾਰੋ ਦੇ ਕੁੜੀ ਜੰਮ ਪਈ। ਵੀਹ-ਤੀਹ ਰੁਪਏ ਦਾ ਖ਼ਰਚਾ ਪਿਆ। ਜੇ ਦੋ ਸੇਰ ਥਿੰਦਾ ਜੱਚਾ ਦੇ ਢਿੱਡ ਵਿੱਚ ਨਾ ਪਏ ਤਾਂ ਉਹ ਮੰਜੇ ਤੋਂ ਕਿਵੇਂ ਉੱਠ ਸਕਦੀ ਏ। ਛਿਲਾ ਸਾਂਭ ਹੋਇਆ ਤਾਂ ਮੱਘਰ ਵਿੱਚ ਦਲੀਪੇ ਨੂੰ ਤਾਪ ਆਉਣ ਲੱਗ ਪਿਆ। ਪੰਦਰਾਂ-ਵੀਹ ਦਿਨ ਤਾਪ ਨੇ ਖਹਿੜਾ ਨਾ ਛੱਡਿਆ।
ਮਜ਼ੂਰ ਆਦਮੀ ਨੂੰ ਤਾਂ ਬਿਮਾਰ ਹੋਣਾ ਵੀ ਔਖਾ ਏ। ਜੇ ਉਹ ਕੰਮ ਕਰਦਾ ਹੈ ਤਾਂ ਰੋਟੀ ਪੱਕਦੀ ਹੈ, ਨਹੀਂ ਤਾਂ ਟੱਬਰ ਦੇ ਭਾਂਡੇ ਮੂਧੇ ਨੇ। ਫ਼ਸਲ ਵਿੱਚ ਜਿੰਨੀ ਕਣਕ ਦਲੀਪੇ ਨੇ ਲਈ ਸੀ, ਉਹ ਕੱਤਕ ਤੱਕ ਮਸੀਂ ਚੱਲੀ। ਵਰ੍ਹੇ ਜੋਗੇ ਦਾਣੇ ਲੈ ਰੱਖਣ ਦੀ ਉਹਦੀ ਪਰੋਖੋਂ ਨਹੀਂ ਸੀ। ਕਣਕ ਹੁਣ ਪਹਿਲੇ ਭਾਅ ਨਾਲੋਂ ਦੂਣੀ ਹੋ ਗਈ ਸੀ ਤੇ ਸਗੋਂ ਬਾਈ-ਬਾਈ, ਤੇਈ-ਤੇਈ ਰੁਪਏ ਮਣ ਦੇ ਭਾਅ ਨੂੰ ਵੀ ਕੋਈ ਹਾਂ ਨਹੀਂ ਸੀ ਕਰਦਾ। ਨਾਲੋਂ-ਨਾਲ ਉਹਨੂੰ ਦਾਣੇ ਲੈਣੇ ਪੈਂਦੇ ਸਨ ਤੇ ਜਿੰਨਾ ਉਹ ਕੰਮ ਕਰਦਾ ਸੀ, ਉਹਦੇ ਨਾਲ ਦਾਣੇ ਤੇ ਹੋਰ ਕਬੀਲਦਾਰੀ ਦਾ ਧੰਦਾ ਹੀ ਮਸਾਂ ਚੱਲਦਾ ਸੀ। ਅਖ਼ੀਰ ਲੋਹੜੀ ਆ ਗਈ। ਮਾਮਲੇ ਦਾ ਕੁਝ ਨਾ ਬਣਿਆ। ਛੋਟੀ ਵਹਿੜੀ ਦਸ-ਵੀਹ ਦਿਨਾਂ ਵਿੱਚ ਸੂਣ ਵਾਲੀ ਸੀ। ਵੱਡੀ ਕੌੜ ਦੇ ਨਵੇਂ ਦੁੱਧ ਹੋਣ ਬਾਰੇ ਵੀ ਕੋਈ ਪੱਕ ਨਾ ਸੀ। ਦਲੀਪੇ ਨੇ ਸੋਚਿਆ, ਚਲੋ ਸਾਰੀ ਨਾ ਖਾਧੀ, ਅੱਧੀ ਸਹੀ, ਆਈ-ਚਲਾਈ ਤਾਂ ਹੋਜੂ, ਵੱਡੀ ਗਾਂ ਨੂੰ ਹੀ ਵੇਚ ਦਿਆਂ। ਕਿਤੇ ਅੰਦਰ-ਬਾਹਰ ਮਿਲਦਿਆਂ ਇੱਕ ਵਾਰ ਜੈਮਲ ਸਿੰਘ ਨੇ ਮੱਲਵੀਂ ਜੀਭ ਨਾਲ ਦਲੀਪੇ ਨੂੰ ਮਾਲਵੇ ਮਾਮਲੇ ਲਈ ਟੋਕ ਵੀ ਦਿੱਤਾ। ਦਲੀਪੇ ਨੂੰ ਗਾਂ ਵੇਚਣ ਦੀ ਕਾਹਲ ਪੈ ਗਈ। ਫੰਡਰ ਲਵੇਰੇ ਦਾ ਗਾਹਕ ਵੀ ਕੋਈ ਸੌਖਾ ਨਹੀਂ ਉੱਠਦਾ, ਪਰ ਦਲੀਪਾ ਤਾਂ ਜੋ ਮਿਲੇ ਸੋਈ ਵੱਟਣ ਨੂੰ ਤਿਆਰ ਸੀ। ਓੜਕ ਦੱਸ-ਪੁੱਛ ਨਾਲ ਪਿੰਡ ਵਿੱਚੋਂ ਹੀ ਇੱਕ ਗਾਹਕ ਉੱਠ ਖੜੋਤਾ। ਪਿੰਡ ਵਿੱਚ ਇਸ ਗਾਂ ਦੀ ਪੜਤ ਚੰਗੀ ਨਹੀਂ ਸੀ। ਮਾੜੇ ਦੇ ਪਸ਼ੂ ਨੂੰ ਵੀ ਹਰ ਕੋਈ ਵਗਾਉਂਦਾ ਏ। ਸਕੇ ਕਹਿਣਗੇ ਤਾਂ ਪੁੜੇ ਨੂੰ ਹੱਥ ਨਹੀਂ ਲਾਉਣ ਦਿੰਦੀ। ਦਲੀਪੇ ਨੇ ਜੋ ਵੱਟਿਆ ਸੋ ਖੱਟਿਆ ਜਾਣ ਕੇ ਪੰਜਾਹ ਰੁਪਏ ਨੂੰ ਗਾਂ ਛੱਡ ਦਿੱਤੀ। ਪੰਜਾਹ ਰੁਪਏ ਲੈਂਦਿਆਂ ਜੈਮਲ ਸਿੰਘ ਨੇ ਤਕਰਾਰ ਜਿਹੀ ਵੀ ਕੀਤੀ ਸੀ, ਬਈ ਮੇਰੀ ਤਾਂ ਰਕਮ ਖੁਰਦੀ ਐ ਏਕਣ, ਮੈਨੂੰ ਤਾਂ ਸੌ ਇਕੱਠਾ ਹੀ ਦੇਣਾ ਸੀ। ਬਾਕੀ ਪੰਜਾਹ ਰੁਪਏ ਮਹੀਨੇ ਦੇ ਅੰਦਰ-ਅੰਦਰ ਦੇਣ ਲਈ ਦਲੀਪੇ ਨੇ ਜੈਮਲ ਸਿੰਘ ਨੂੰ ਇਕਰਾਰ ਕਰ ਦਿੱਤਾ। ਵੀਹ ਕੁ ਦਿਨਾਂ ਮਗਰੋਂ ਵਹਿੜੀ ਸੂ ਪਈ। ਦੁੱਧ ਵਰਗਾ ਵੱਛਾ ਵਿਹੜੇ ਵਿੱਚ ਟਪੂਸੀਆਂ ਮਾਰਨ ਲੱਗਾ। ਜੀਤੋ ਵੱਛੇ ਨੂੰ ਵੇਖ ਸਾਰਾ ਦਿਨ ਪਰਚਦੀ। ਉਹਦੇ ਉਹਨੇ ਲਾਡ ਨਾਲ ਵੱਛੇ ਦੇ ਗਲ ਵਿੱਚ ਨੀਲੇ ਮਣਕੇ ਤੇ ਇੱਕ ਘੰਗਰੂ ਘੁੰਗਰੂ ਪਾਇਆ ਸੀ। ਸਾਰਾ ਦਿਨ ਵਿਹੜੇ ਵਿੱਚ ਘੁੰਗਰੂ ਵੱਜਦਾ ਰਹਿੰਦਾ। ਦਲੀਪੇ ਨੂੰ ਮਾਮਲੇ ਦਾ ਫਿਕਰ ਤੋੜ-ਤੋੜ ਖਾ ਰਿਹਾ ਸੀ। ਉਹ ਬੈਠਾ ਸੋਚਦਾ ਸੀ, ਪੰਜਾਹ ਰੁਪਏ ਕਿਵੇਂ ਇਕੱਠੇ ਹੋਣਗੇ। ਕਰਤਾਰੋ ਨੇ ਪਲ ਵਿੱਚ ਉਹਦੇ ਫਿਕਰ ਨੂੰ ਝੂਠ ਕਰਨ ਲਈ ਐਵੇਂ ਕਿਵੇਂ ਦਾ ਹੁੱਬ ਕੇ ਆਖਿਆ, ਰੱਬ ਨੇ ਧੌਲੀ ਧਾਰ ਦਿਖਾਈ ਐ ਸੁੱਖ ਨਾਲ, ਤੂੰ ਫਿਕਰ ਨਾ ਕਰ। ਫਿਕਰ ਕਿਵੇਂ ਨਾ ਕਰਾਂ, ਦਲੀਪੇ ਨੇ ਮਨ ਵਿੱਚ ਆਖਿਆ। ਪਰ ਉਹਨੇ ਕਰਤਾਰੋ ਨੂੰ ਕਿਹਾ, ਨਹੀਂ, ਮੈਂ ਫਿਕਰ ਤਾਂ ਨਹੀਂ ਕਰਦਾ। ਮਹੀਨਾ ਪੂਰਾ ਓੜਕ ਸਵਾ ਬੀਤ ਗਿਆ। ਦਲੀਪੇ ਨੂੰ ਹਰ ਵੇਲੇ ਇਹ ਧੁੜਕੂ ਲੱਗਿਆ ਰਹਿੰਦਾ ਕਿ ਜੈਮਲ ਸਿੰਘ ਹੁਣ ਮਿਲਿਆ, ਘੜੀ ਮਿਲਿਆ। ਅੰਦਰ ਬਾਹਰ, ਗਲੀ ਪਰੇ ਉਹ ਲੁਕ-ਲੁਕ ਲੰਘਦਾ। ਉਹਨੂੰ ਡਰ ਸੀ ਕਿ ਹੁਣ ਤੱਕ ਲਾਰੇ-ਲੱਪੇ ਲੱਗਦੇ ਰਹੇ, ਪਰ ਹੁਣ ਕੀ ਜਵਾਬ ਦਿਆਂਗਾ। ਜੱਟ ਦਾ ਕੁਹਾੜੇ ਪਾਟਿਆ ਮੂੰਹ ਹੁੰਦਾ ਹੈ, ਨਾ ਜਾਣੀਏ ਕਦ ਹੇਠੀ ਕਰ ਦੇਵੇ। ਜਦ ਉੱਧਰ-ਉੱਧਰ ਵੱਟ ਬੰਨੇ ਕਿਤੇ ਦਲੀਪਾ ਜੈਮਲ ਸਿੰਘ ਨੂੰ ਨਾ ਟੱਕਰਿਆ ਤਾਂ ਹਾਰ ਕੇ ਉਹ ਦਲੀਪੇ ਦੇ ਦਰਾਂ ਵਿੱਚ ਹੀ ਆ ਧਮਕਿਆ ਸੀ। ਪੰਜ-ਚਾਰ ਦਿਨ ਹੋਰ ਵੀ ਲੰਘ ਗਏ। ਜੈਮਲ ਸਿੰਘ ਨੇ ਹੋਰ ਸਮਾਈ ਕਰ ਦੇਖੀ, ਪਰ ਹੁਣ ਹੋਰ ਉਹਦੀ ਬੇਵਾਹ ਸੀ। ਸਾਰੇ ਪਿੰਡ ਦੀ ਢਾਲ ਪੈ ਚੁੱਕੀ ਸੀ। ਕੁੱਲ ਇੱਕ-ਦੋ ਸਾਮੀਆਂ ਅੜੀਆਂ ਰਹਿੰਦੀਆਂ ਸਨ। ਇੱਕ ਦਿਨ ਆਥਣੇ ਫੁਲਾਹੀਆਂ ਵਾਲੇ ਖੂਹ ਦੇ ਰਾਹ ਵਿੱਚ ਦਲੀਪੇ ਨੂੰ ਜੈਮਲ ਸਿੰਘ ਟੱਕਰ ਗਿਆ।
ਗਲ ਵਿੱਚ ਭੂਰੀ ਬਰਾਂਡੀ, ਹੱਥ ਬਰਾਂਡੀ ਦੀਆਂ ਜੇਬਾਂ ਵਿੱਚ, ਗਲ ਦੁਆਲੇ ਇੱਕ ਖੱਦਰ ਦਾ ਪਰਨਾ ਤੇ ਨੱਕ ਤੀਕ ਪਰਨੇ ਨਾਲ ਮੂੰਹ ਕੱਜਿਆ ਹੋਇਆ। "ਲਿਹਾਜ਼ ਨੂੰ ਖੂਹ ਵਿੱਚ ਸੁੱਟ।" ਜੈਮਲ ਸਿੰਘ ਨੇ ਰਾਹ ਘੇਰ ਕੇ ਆਖਿਆ। "ਓਏ ਝਿਉਰਾ, ਹਿਉਂ ਤਾਂ ਨਹੀਂ ਆਉਂਦਾ ਏ ਭਲੇਮਾਣਸੀਏ, ਤੇਰੀ ਜ਼ਬਾਨ ਏ ਕੀ ਏ? ਫੇਰ ਕੁਪੱਤ ਕਰਾ ਕੇ ਹੀ ਰਹੇਂਗਾ ਚਾਰ ਆਦਮੀਆਂ ਵਿੱਚ।" ਦਲੀਪੇ ਦੇ ਪੈਰ ਉੱਖੜ ਗਏ। ਕੀ ਕਹੇ, ਕੀ ਨਾ ਕਹੇ। ਹੁਣ ਤਾਂ ਨਾ ਕੋਈ ਟਾਲ ਹੋ ਸਕਦੀ ਸੀ, ਨਾ ਮਿੰਨਤ, ਨਾ ਮੋਹਲਤ। ਜੈਮਲ ਸਿੰਘ ਦੀਆਂ ਅੱਖਾਂ ਤੋਂ ਦਲੀਪੇ ਨੂੰ ਡਰ ਆਉਣ ਲੱਗਾ। ਨੀਵੀਂ ਪਾ ਕੇ ਉਸੇ ਥਾਂ ਖੜ੍ਹਦਾ ਉਹ ਬੋਲਿਆ, "ਕੀ ਦੱਸਾਂ?" "ਓਏ ਮੈਨੂੰ ਜਾਮਣੀ ਏ ਇਸ ਗੱਲ ਦੀ।" "ਕਹਿੰਦੇ ਕੀ ਦੱਸੈਂ?" "ਜਿਵੇਂ ਨਿੱਤ ਈ ਨਹੀਂ ਦੇਣ ਦੀ, ਜਿਵੇਂ ਨੀਤ ਈ ਨਹੀਂ ਦੇਣ ਦੀ। ਚਰੀ ਚਾਰ ਕੇ ਚੌਣਾ ਰਾਜ਼ੀ ਕਰ ਲਿਆ। ਦੱਸ ਫੇਰ ਰੁਪਈਏ ਦੇਣੇ ਊ ਕਿ ਨਹੀਂ?" "ਦੇਣੇ ਖਰੇ ਨੇ ਤਾਏ।" "ਰੱਖ ਫਿਰ ਇੱਥੇ, ਮੈਂ ਤਾਂ ਹੁਣੇ ਲੈਣੇ ਨੇ।" ਜੈਮਲ ਸਿੰਘ ਨੇ ਧਰਤੀ ਉੱਤੇ ਜੁੱਤੀ ਦੀ ਨੋਕ ਛੁਹਾ ਕੇ ਕਿਹਾ। ਜਾਨ ਕੁੜਕੀ ਵਿੱਚ ਫਸ ਗਈ। ਜੱਟ ਨੂੰ ਕਿਵੇਂ ਆਖੇ ਕਿ ਮੇਰੇ ਟੱਬਰ ਨੂੰ ਤਾਂ ਰੋਟੀ ਦਾ ਵੀ ਸੰਸਾ ਏ, ਉਹ ਕਦ ਮੰਨਣ ਲੱਗਾ ਏ। ਦੋ ਕੁ ਪਲ ਚੁੱਪ ਰਹਿ ਕੇ ਦਲੀਪੇ ਨੇ ਤਰਲੇ ਨਾਲ ਆਖਿਆ, "ਬਾਈ ਤਾਇਆ, ਜਿੱਥੇ ਤੈਂ ਐਨਾ ਸਬਰ ਕੀਤਾ ਏ, ਉੱਥੇ ਦੋ ਦਿਨ ਹੋਰ ਲੰਘਾ। ਕੋਈ ਹੀਲਾ ਕਰਕੇ ਜਾਂ ਤਾਂ ਮੈਂ ਤੈਨੂੰ ਰੁਪਈਏ ਦੇ ਦੂੰਗਾ, ਨਹੀਂ ਤੂੰ ਬੇਸ਼ੱਕ ਵਹਿੜੀ।" ਦਲੀਪੇ ਦੀ ਆਵਾਜ਼ ਥਿੜਕ ਗਈ। ਸੱਜਰ ਸੂਈ ਵਹਿੜੀ ਦਾ ਖ਼ਿਆਲ ਜੈਮਲ ਸਿੰਘ ਦੀ ਹਿੱਕ ਵਿੱਚ ਮਹਿਕਣ ਲੱਗਾ। "ਚੰਗਾ, ਆਈਂ ਸਹੀ, ਪਰ ਦੋ ਦਿਨਾਂ ਤੋਂ ਵੱਧ ਨਹੀਂ ਮੇਰੀ ਪਹੁੰਚ ਅਟਕਣ ਦੀ।" ਤੇ ਉਹ ਰਾਹ ਛੱਡ ਕੇ ਇੱਕ ਪਾਸੇ ਤੁਰ ਗਿਆ। ਦੋ ਦਿਨਾਂ ਵਿੱਚ ਵੀ ਦਲੀਪੇ ਤੋਂ ਰੁਪਈਏ ਤਿਆਰ ਨਾ ਹੋ ਸਕੇ। ਚੌਥੇ ਦਿਨ ਸਵੇਰੇ ਹੀ ਵਹਿੜੀ ਲੈਣ ਲਈ ਜੈਮਲ ਸਿੰਘ ਦਲੀਪੇ ਦੇ ਘਰ ਆ ਗਿਆ। ਵਿਹੜੇ ਵਿੱਚ ਮਿੱਠੀ-ਮਿੱਠੀ ਧੁੱਪ ਸੀ। ਟਾੜ ਕੇ ਖੜ੍ਹੀ ਵਹਿੜੀ ਖੁਰਲੀ ਉੱਤੇ ਚਰ ਰਹੀ ਸੀ। ਕੋਲ ਹੀ ਇੱਕ ਛੋਟੀ ਕਿੱਲੀ ਨਾਲ ਬੰਨ੍ਹਿਆ ਹੋਇਆ ਵੱਛਾ ਮਾਂ ਦੇ ਥਣਾਂ ਵੱਲ ਤਿੰਗੜ ਰਿਹਾ ਸੀ। ਦਲੀਪਾ ਅੰਦਰੋਂ ਉੱਠ ਕੇ ਵਿਹੜੇ ਵਿੱਚ ਆ ਗਿਆ। ਸਾਗ ਵਿੱਚ ਆਲ੍ਹਣ ਪਾਉਣਾ ਛੱਡ ਕੇ ਕਾਣਾ ਘੁੰਡ ਕੱਢੀ ਕਰਤਾਰੋ ਵੀ ਗਾਂ ਕੋਲ ਆ ਖੜ੍ਹੀ। ਜੈਮਲ ਸਿੰਘ ਨੇ ਗਾਂ ਦੀ ਪਿੱਠ ਉੱਤੇ ਹੱਥ ਫੇਰਿਆ, "ਬੱਸ ਮੇਰੀਏ ਬੱਗੀਏ।" ਗਾਂ ਨੇ ਓਪਰੇ ਛੋਹ ਪਛਾਣ ਕੇ ਹੁਰਕਿਆ। ਜੈਮਲ ਸਿੰਘ ਨੇ ਵੱਛੇ ਦੇ ਮੂੰਹ ਨੂੰ ਪੁਚਕਾਰਿਆ। ਵੱਛੇ ਨੇ ਕੰਬ ਕੇ ਟਪੂਸੀ ਮਾਰੀ। ਘੁੰਗਰੂ ਛਣਕਿਆ। ਜੀਤੋ ਛਤਨੇ ਹੇਠ ਗੁੱਡੀਆਂ ਪਟੋਲੇ ਖੇਡਦੀ ਸੀ। ਖੁਰਲੀ ਕੋਲ ਬੋਲ-ਬੁਲਾਰਾ ਤੇ ਘੁੰਗਰੂ ਦੀ ਵਾਜ ਸੁਣ ਕੇ ਉਹਨੂੰ ਖੇਡ ਭੁੱਲ ਗਈ। ਉਹ ਵੀ ਵਿਹੜੇ ਵਿੱਚ ਆ ਕੇ ਤੱਕਣ ਲੱਗ ਪਈ। ਅੱਸੀ ਰੁਪਏ ਗਾਂ ਦਾ ਮੁੱਲ ਪਿਆ। ਵਹਿੜਕੀ ਤਾਂ ਹੈ ਨਿਰੀ। ਪਹਿਲੇ ਸੂਏ ਦੁੱਧ ਵੀ ਕੀ ਹੁੰਦਾ ਏ, ਖੁਰ ਵਢਾਈ ਐ ਪੱਲੇ। ਲਹਿਣੇਦਾਰ ਨੇ ਟੁੱਚਰ ਕੀਤੀ, ਡੂਢ ਮਣ ਦਾਣੇ ਲੈ ਆਈਂ ਘਰੋਂ, ਪੱਚੀਆਂ ਦੇ ਭਾਅ ਕਣਕ ਐ। ਦਲੀਪਾ ਥੰਮ੍ਹ ਵਾਂਗ ਚੁੱਪ ਖੜ੍ਹਾ ਰਿਹਾ। "ਵਾਹਿਗੁਰੂ ਜੀ।" ਜੈਮਲ ਸਿੰਘ ਝੁਕ ਕੇ ਕਿੱਲੇ ਨਾਲੋਂ ਰੱਸਾ ਖੋਲ੍ਹਣ ਲੱਗਾ। ਕਰਤਾਰੋ ਦੇ ਮਨ ਵਿੱਚ ਹੂਕ ਉੱਠੀ। ਅੱਗੇ ਵੀ ਨਿੱਤ ਇਸ ਵੇਲੇ ਮੇਰੀ ਵਹਿੜੀ ਦਾ ਰੱਸਾ ਖੁੱਲ੍ਹਦਾ ਸੀ, ਪਰ ਉਹ ਆਥਣੇ ਚੋਣੀਓਂ ਰੱਜ ਕੇ ਹੇਜ ਵਿੱਚ ਰੰਬਦੀ ਤੇ ਪੂਛ ਹਿਲਾਉਂਦੀ ਇਸ ਕਿੱਲੇ 'ਤੇ ਆ ਬੱਝਦੀ। ਅੱਜ ਦੀ ਸੈਤ ਕੇਹੀ ਚੰਦਰੀ।
ਤੇ ਉਹਨੇ ਘੁੰਡ ਦੇ ਲੜ ਨਾਲ ਅੱਖਾਂ ਪੂੰਝ ਲਈਆਂ। ਰੱਸਾ ਫੜ ਕੇ ਜੈਮਲ ਸਿੰਘ ਤੁਰਨ ਲੱਗਾ, "ਚੱਲ ਨੀ ਮੇਰੀ ਬੱਗੀਏ, ਸੁੱਖ ਨਾਲ ਬੁੱਧਵਾਰ ਐ।" ਪਰ ਵਹਿੜੀ ਖੁਰ ਅੜਾ ਕੇ ਖੜ੍ਹ ਗਈ। "ਸਹੁਰੀਂ ਓਪਰਾ ਕਰਦੀ ਐ, ਓਪਰਾ।" ਜੈਮਲ ਸਿੰਘ ਨੇ ਦਲੀਪੇ ਵੱਲ ਝਾਕ ਕੇ ਕਿਹਾ। "ਓ ਜੈਮਲ ਸਿਆਂ, ਐਂ ਨਹੀਂ ਤੁਰਨਾ ਵਹਿੜੀ ਨੇ।" ਗਲੀ 'ਚੋਂ ਲੰਘੇ ਜਾਂਦੇ ਵਰਿਆਮੇ ਜੱਟ ਨੇ ਦਰਾਂ ਅੱਗੇ ਖੜੋ ਕੇ ਸਲਾਹ ਦਿੱਤੀ। "ਵੱਛਰੂ ਨੂੰ ਗੋਦੀ ਚੁੱਕ ਕੇ ਮੂਹਰੇ ਹੋ ਲੈ, ਆਪੇ ਆਊਗੀ ਮਗਰ-ਮਗਰ ਸਾਲੀ।" ਜੈਮਲ ਸਿੰਘ ਨੇ ਵੱਛੇ ਨੂੰ ਕਲਾਵੇਂ ਵਿੱਚ ਚੁੱਕ ਲਿਆ। "ਮੇਰੀ ਮੀਂ, ਮੇਰੀ ਮੀਂ।" ਕਰਤਾਰੋ ਦਾ ਪੱਲਾ ਖਿੱਚ ਕੇ ਜੀਤੋ ਨੇ ਮਸੋਸੇ ਮੂੰਹ ਨਾਲ ਕਿਹਾ। "ਕਿਉਂ ਕੁੜੇ ਬੀਬੋ, ਕੀ ਕਹਿਨੀ ਏਂ? ਘੁੰਗਰੂ ਲੈਣਾ ਏ ਆਪਦਾ?" ਜੈਮਲ ਸਿੰਘ ਨੇ ਵੱਛੇ ਦੇ ਗਲੋਂ ਘੁੰਗਰੂ ਵਾਲੀ ਗਾਨੀ ਖੋਲ੍ਹ ਕੇ ਕੁੜੀ ਵੱਲ ਸੁੱਟ ਦਿੱਤੀ, "ਲੈ ਫੜ।" ਜੀਤੋ ਘੁੰਗਰੂ ਵੱਲ ਬਿਟ-ਬਿਟ ਦੇਖਣ ਲੱਗ ਪਈ ਤੇ ਗਾਂ ਜੈਮਲ ਸਿੰਘ ਦੇ ਪਿੱਛੇ-ਪਿੱਛੇ ਗਲੀ ਦਾ ਮੋੜ ਮੁੜ ਗਈ। ਸਾਰੇ ਪਿੰਡ ਦਾ ਮਾਮਲਾ ਤਰ ਗਿਆ। ਤੀਜੇ ਦਿਨ ਉਹੀ ਗਾਂ ਜੈਮਲ ਸਿੰਘ ਦੇ ਘਰੋਂ ਖੁੱਲ੍ਹ ਕੇ ਨੰਦੂ ਮੱਲ ਸ਼ਾਹੂਕਾਰ ਦੇ ਕਿੱਲੇ ਉੱਤੇ ਜਾ ਬੱਝੀ।